ਠੰਡਾ ਕੋਲਡ ਡਰਿੰਕ, ਖੋਏ ਵਾਲੀ ਕੁਲਫੀ ਠੰਡਾ।
ਬੱਚਿਆਂ ਵਾਸਤੇ ਜਿਵੇਂ ਟੈਡੀ ਬੀਅਰ ਹੋ ਗਏ। ਲੋ ਜੀ, ਇੱਦਾਂ ਬਹੁਤ ਸੋਹਣੇ ਲੱਗੇ ਹੋਏ ਜੀ ਝੂਲੇ। ਇੱਧਰ ਝੰਡੋਲ ਦੇਖੋ ਕਿੱਡੀ ਵੱਡੀ ਲੱਗੀ ਹੋਈ ਹੈ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਅੱਜ ਬਾਰਾਂ ਸਤੰਬਰ, ਦਿਨ ਸ਼ੁੱਕਰਵਾਰ, ਤੇ ਛਪਾਰ ਦਾ ਮੇਲਾ ਜਿਵੇਂ ਕਿ ਤੁਹਾਨੂੰ ਪਤਾ ਹੀ ਚੱਲ ਰਿਹਾ ਜੀ ਕਈ ਦਿਨਾਂ ਤੋਂ, ਤੇ ਅੱਜ ਆਪਾਂ ਫੇਰ ਛਪਾਰ ਦੇ ਮੇਲੇ 'ਚ ਆਏ ਹੋਏ ਹਾਂ ਜੀ ਤੇ ਤੁਹਾਨੂੰ ਇੱਥੇ ਘੁਮਾਉਂਦੇ ਹਾਂ ਫਿਰ ਦੁਬਾਰਾ ਫਿਰ। ਤੇ ਅੱਜ ਛਪਾਰ ਦਾ ਮੇਲਾ ਜੀ ਤੇ ਸ਼ਾਮ ਦਾ ਟਾਈਮ ਹੋ ਗਿਆ ਜੀ ਸਾਢੇ ਚਾਰ, ਤੇ ਆਪਾਂ ਸਾਢੇ ਚਾਰ ਵਜੇ ਆਪਾਂ ਸ਼ਾਮ ਨੂੰ ਆਏ ਹਾਂ, ਕਿਉਂਕਿ ਦੁਪਹਿਰ ਤਾਂ ਇੱਕ ਤਾਂ ਜਿਹੜੇ ਝੂਲੇ ਉਹ ਚੱਲਦੇ ਨਹੀਂ ਹੈਗੇ, ਇੱਕ ਰਸ਼ ਬਹੁਤ ਹੁੰਦਾ ਦੁਪਹਿਰ ਵੇਲੇ ਤੇ ਧੁੱਪ ਬਹੁਤ ਹੁੰਦੀ ਆ, ਇਸੇ ਕਰਕੇ ਆਪਾਂ ਸ਼ਾਮ ਨੂੰ ਆਏ ਹਾਂ ਜੀ। ਸਾਢੇ ਚਾਰ ਦਾ ਟਾਈਮ ਹੋ ਗਿਆ ਜੀ। ਤੇ ਚਲੋ ਆਪਾਂ ਚੱਲਦੇ ਹਾਂ ਜੀ, ਤੁਹਾਨੂੰ ਦਿਖਾਉਂਦੇ ਹਾਂ ਇੱਧਰ ਝੂਲੇ, ਫਿਰ ਅੱਗੇ ਜਾ ਕੇ ਗੱਲਬਾਤ ਕਰਦੇ ਹਾਂ। ਤੇ ਇੱਥੇ ਲੱਗੇ ਹੋਏ ਜੀ ਗਜਰੇ, ਚੂੜੀਆਂ ਵਗੈਰਾ। ਲੋ ਜੀ, ਇੱਧਰ ਲੱਗੇ ਹੋਏ ਜੀ ਬੱਚਿਆਂ ਵਾਸਤੇ ਗੱਡੀਆਂ। ਆਹ ਦੇਖੋ ਜੀ, ਬਹੁਤ ਸਮਾਨ ਬੱਚਿਆਂ ਵਾਸਤੇ ਤੁਹਾਨੂੰ ਮਿਲ ਜਾਊਗਾ ਜੀ ਇੱਥੇ, ਵੱਖ ਵੱਖ ਰੰਗ ਦੀਆਂ ਗੱਡੀਆਂ। ਤੇ ਆ ਜਾਓ, ਮੇਲਾ ਲੁੱਟ ਕੇ ਲੈ ਜਾਓ ਜੀ। ਤੇ ਇੱਧਰ ਸਾਹਮਣੇ ਵੀ ਲੱਗੀਆਂ ਹੋਈਆਂ ਜੀ, ਤੇ ਉਹ ਉੱਧਰ ਸਮਾਨ ਹੈਗਾ ਜੀ ਘਰ ਵਾਸਤੇ। ਤੇ ਇੱਧਰ ਹੈਗਾ ਜੀ ਇਤਰ। ਬਾਕੀ ਇੱਧਰ ਸਮਾਨ ਬੱਚਿਆਂ ਵਾਸਤੇ ਤੇ ਬੀਬੀਆਂ ਭੈਣਾਂ ਵਾਸਤੇ ਸਮਾਨ ਇੱਧਰ ਲੱਗਿਆ ਹੋਇਆ ਜੀ। ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਜੀ, ਇੱਥੇ ਵੀ ਬੱਚਿਆਂ ਵਾਸਤੇ, ਬੀਬੀਆਂ ਵਾਸਤੇ ਸਮਾਨ ਪੂਰਾ ਲੱਗਿਆ ਹੋਇਆ ਜੀ ਇੱਧਰ। ਤੇ ਇੱਧਰ ਦਿਖਾ ਦਿੰਦੇ ਹਾਂ ਜੀ, ਇੱਧਰ ਘਰ ਵਾਸਤੇ ਟਰੇ ਹੋ ਗਿਆ ਜੀ। ਕੀ ਰੇਟ ਵੀ ਜਾਣਾ ਦਾ ਜੀ?
ਸੌ ਰੁਪਏ ਜੀ।
ਸੌ ਰੁਪਈਆ। ਆਹ ਸੌ ਰੁਪਏ ਦੀ ਟਰੇ ਹੈ ਜੀ। ਤੇ ਬਾਕੀ ਅਲੱਗ-ਅਲੱਗ ਇੱਥੇ ਬਣੇ ਹੋਏ ਜੀ, ਜਿਵੇਂ ਆਹ ਹੋ ਗਿਆ ਜੀ, ਦੇਖੋ ਇਹ ਜੱਗ ਹੈ, ਇਹਦੇ ਵਿੱਚ ਗਲਾਸ ਹੈ ਜੀ, ਚਾਰ ਗਲਾਸ। ਤੇ ਭੈਣੇ ਕਿੰਨੇ ਦਾ ਇਹ? ਤੇ ਆਹ ਜੀ ਸੌ ਰੁਪਏ ਦਾ। ਤੇ ਜੱਗ ਪਾਣੀ ਵਾਲਾ ਜੀ, ਤੇ ਇਹਦੇ ਵਿੱਚ ਚਾਰ ਗਲਾਸ ਵਿੱਚ ਫ੍ਰੀ ਹੈ ਜੀ। ਤੇ ਇੱਧਰ ਵਾਈਟ ਹੈ ਜੀ। ਠੀਕ ਹੈ ਜੀ। ਬਾਕੀ ਸਮਾਨ ਬਹੁਤ ਹੈ ਜੀ ਇੱਥੇ ਘਰ ਵਾਸਤੇ, ਜਿਵੇਂ ਹੈ ਡਰਾਈ ਫਰੂਟ, ਬਿਸਕਟ ਵਗੈਰਾ, ਨਮਕੀਨ ਵਗੈਰਾ ਰੱਖਣ ਵਾਸਤੇ ਹੈਗੇ ਆ ਜੀ। ਤੇ ਇੱਧਰ ਆ ਗਏ ਜੀ ਪਰਸ।
ਇੰਨਾ ਭਾਰ ਚੱਲਦੀ ਆ।
ਕਿੰਨੇ ਕਿੰਨੇ ਦੇ ਬਈ ਪਰਸ?
ਢਾਈ ਸੌ ਰੁਪਏ ਜੀ।
ਢਾਈ ਸੌ ਹੈ ਜੀ। ਤੇ ਆ ਜੀ ਢਾਈ ਢਾਈ ਸੌ ਦੇ ਪਰਸ।
ਮੇਰੀ ਵੀਡੀਓ ਬਣਾਈ ਮੈਂ ਡੇਢ ਦਾ ਮੇਰੀ ਨਾ ਬਣਾਈ ਪਰ।
ਨਹੀਂ, ਤੇਰੀ ਨਹੀਂ ਬਣਾਉਂਦੇ। ਇਹ ਸਾਰੇ ਢਾਈ ਢਾਈ ਸੌ ਦੇ ਆ ਜੀ।
ਹਾਂਜੀ, ਢਾਈ ਢਾਈ ਸੌ ਦੇ ਜੀ।
ਠੀਕ ਹੈ ਜੀ। ਆਹ ਦੇਖੋ ਜੀ ਪਰਸ ਢਾਈ ਢਾਈ ਸੌ ਦੇ।
ਤੇ ਬ੍ਰਾਂਡ ਉਹੀ ਹੈ ਜਿਹੜੇ ਮੋਲਾਂ 'ਚ ਸੱਤ ਸੱਤ ਸੌ ਰੁਪਏ ਮਿਲਦੇ, ਇੱਥੇ ਢਾਈ ਢਾਈ ਸੌ ਮਿਲਦੇ ਜੀ।
ਅੱਛਾ ਜੀ, ਔਰ ਮਤਲਬ ਓਰੀਜਨਲ ਆ ਹੈ।
ਹਾਂਜੀ, ਉਹੀ ਚੀਜ਼ ਹੈ ਜਿਹੜੀ ਉੱਥੇ ਮਿਲਦੀ ਹੈ, ਉਹੀ ਚੀਜ਼ ਇੱਥੇ ਮਿਲਦੀ ਹੈ ਜੀ।
ਬਾਈ ਕਹਿੰਦਾ ਮੇਰੀ ਵੀਡੀਓ ਨਾ ਬਣਾਈ, ਸੰਗ ਲੱਗਦੀ ਹੈ। ਚਲੋ ਜੀ, ਕੋਈ ਗੱਲ ਨਹੀਂ। ਆਹ ਦੇਖੋ ਜੀ, ਬਹੁਤ ਹੈ ਜੀ ਸਮਾਨ ਇੱਥੇ ਲੱਗਿਆ ਹੋਇਆ ਜੀ, ਆ ਕੇ ਖਰੀਦੋ ਸਸਤੇ ਰੇਟਾਂ ਦੇ ਵਿੱਚ। ਤੇ ਜਿਹੜੀ ਤੁਹਾਨੂੰ ਮੋਲਾਂ ਵਿੱਚ ਚੀਜ਼ਾਂ ਦਿਖਦੀਆਂ ਨੇ ਤੇ ਉਹੀ ਤੁਹਾਨੂੰ ਚੀਜ਼ਾਂ ਇੱਥੇ ਦਿਖਣਗੀਆਂ ਜੀ। ਵਧੀਆ ਤੋਂ ਵਧੀਆ ਪਰਸ ਤੇ ਨਵੇਂ ਨਵੇਂ ਪਰਸ। ਆਹ ਦੇਖੋ ਜੀ, ਆਹ ਦੇਖੋ ਜੀ। ਚਲੋ ਜੀ, ਇੱਧਰ ਆ ਗਏ ਜੀ ਗੱਡੀਆਂ।
ਤੇ ਪਹਿਲੇ ਵਧੀਆ ਲੱਗਿਆ, ਇੱਕ ਪਹਿਲਾਂ ਵੀ ਆਇਆ ਸੀਗਾ ਜੀ, ਉਹਨੂੰ ਮੈਂ ਕਿਹਾ ਮੇਰੀ।
ਤੇ ਇੱਥੇ ਭਾਈ ਛੱਲੇ ਵੀ ਮਿਲ ਜਾਣਗੇ, ਜਿਵੇਂ ਆ ਗੱਡੀ ਵਾਲੇ ਛੱਲੇ, ਥਾਰ ਵਾਲੇ ਤੇ ਆ ਮੋਟਰਸਾਈਕਲ ਵਾਲੇ, ਤੇ ਇੱਧਰ ਪੰਜਾਬ ਪੁਲਿਸ ਵਾਲੇ ਛੱਲੇ ਮਿਲ ਜਾਣਗੇ ਜੀ। ਤੇ ਇੱਧਰ ਪੰਜਾਬੀ ਲਿਪੀ ਬੋਲੀ ਉਹ ਵੀ ਮਿਲ ਜੂਗਾ ਜੀ। ਬਾਕੀ ਬਹੁਤ ਸਾਰਾ ਸਮਾਨ ਹੈ ਜੀ। ਤੇ ਇੱਧਰ ਬੱਚਿਆਂ ਵਾਸਤੇ ਹੇਅਰ ਬੈਂਡ, ਬੱਚਿਆਂ ਵਾਸਤੇ ਲੱਗੇ ਹੋ ਜੀ, ਬੱਚਿਆਂ ਵਾਸਤੇ ਝੂਲੇ।
रोक दे भाई कुड़ी, ब्रेक लगा, दो मिनट के लिए ब्रेक लगा। चलिए भाई, कुड़ी करेगी मुकाबला मौत के बीच। चला दी, चला दी।
ਹਾਂਜੀ, ਸੋ ਇੱਧਰ ਲੱਗੇ ਹੋਏ ਜੀ ਚੰਡੋਲ, ਤੇ ਆਹ ਜਨੋ ਥੋੜਾ ਛੋਟਾ ਹੀ ਆ। ਤੇ ਆਹ ਚੈੱਕ ਕਰੋ ਤੁਸੀਂ ਜੀ, ਆਹ ਬਣਦੀ ਗੱਲਬਾਤ ਪੂਰੀ। ਆਹ ਦੇਖੋ ਜੀ। ਸੋ ਇੱਧਰ ਹੈਗਾ ਜੀ ਭੂਤ ਬੰਗਲਾ। ਹਾਂਜੀ, ਸੋ ਆਪਾਂ ਹੁਣ ਇੱਧਰ ਲੈ ਕੇ ਚੱਲਦੇ ਹਾਂ ਜੀ। ਤੇ ਇੱਧਰ ਲੱਗੇ ਹੋਏ ਜੀ ਬੱਚਿਆਂ ਵਾਸਤੇ, ਤੇ ਇੱਧਰ ਲੱਗੇ ਜੀ ਗੇਮਾਂ। ਮਤਲਬ ਪੰਜਾਹ ਪੰਜਾਹ ਰੁਪਏ ਵਿੱਚ ਤੁਸੀਂ ਗੇਮਾਂ ਖੇਡ ਸਕਦੇ ਹੋ ਜੀ ਇੱਥੇ ਆ ਕੇ। ਤੇ ਬਹੁਤ ਚੀਜ਼ਾਂ ਇੱਧਰ ਪਈਆਂ ਹੋਈਆਂ ਜੀ। ਤੇ ਆਹ ਸਾਹਮਣੇ ਦੇਖੋ ਇੱਧਰ ਮਨੋਰੰਜਨ ਫਨ ਗੇਮ। ਆਹ ਦੇਖੋ ਜੀ, ਕਿੰਨੇ ਰੁਪਏ ਦੀ ਗੇਮ ਵੀਰੇ?
ਪੰਜਾਹ ਰੁਪਏ ਦੀ।
ਪੰਜਾਹ ਰੁਪਏ ਦੇ ਕਿੰਨੇ ਕੜੇ?
ਦਸ ਗੜੇ।
ਦਸ ਕੜੇ। ਲਓ ਜੀ, ਪੰਜਾਹ ਪੰਜਾਹ ਰੁਪਏ ਦੀ ਗੇਮ ਹੈ ਜੀ, ਦਸ ਕੜੇ ਪਾਓ ਤੇ ਆਪਣਾ ਆਨੰਦ ਲਓ। ਚਲੋ ਆ ਜਾਓ। ਤੇ ਇੱਧਰ ਲੱਗੇ ਜੀ ਬੱਚਿਆਂ ਦੇ ਨੱਚਣ ਟੱਪਣ ਵਾਸਤੇ ਮਿੱਕੀ ਮਾਊਸ, ਸਾਹਮਣੇ ਦੇਖੋ। ਤੇ ਇੱਧਰ ਛੋਟੇ ਬੱਚਿਆਂ ਵਾਸਤੇ ਲੱਗੇ ਹੋਇਆ ਜੀ ਆਹ ਬੱਤਖ ਜੀ।
ਤੇ ਬਾਕੀ ਬੱਚਿਆਂ ਵਾਲਾ ਥੋੜ੍ਹਾ ਸੈਸ਼ਨ ਜਿਹਾ ਲੱਗ ਹੀ ਆ, ਵਧੀਆ ਗੱਲ ਆ। ਹੈਲੋ, ਕੀ ਹਾਲ ਚਾਲ ਆ? ਠੀਕ ਹੋ? ਤੇ ਆਹ ਸਾਹਮਣੇ ਜੀ ਟਿਕਟ ਘਰ, ਤੇ ਉੱਧਰ ਬਾਕੀ ਬੱਚਿਆਂ ਵਾਸਤੇ ਲੱਗੇ ਹੋਏ ਜੀ ਗੱਡੀਆਂ, ਕਾਰਾਂ, ਮੋਟਰਸਾਈਕਲ ਤੇ ਛੋਟੇ ਛੋਟੇ ਜਹਾਜ਼। ਤੇ ਆਹ ਦੇਖੋ ਜੀ, ਨਿੱਕਾ ਜਿਹਾ ਬੱਚਾ ਲੱਗਿਆ ਜੀ ਕੁੱਦਣ। ਲਓ ਜੀ,
ਉਹਦੇ ਪਛਾਣ ਟੱਪ।
ਇੱਦਾਂ ਹੁੰਦਾ, ਇਹ ਕੁੱਦਦੇ ਆ, ਉਹ ਡਰਦੀ ਆ।
ਹੈਲੋ, ਸੁਣ ਸੁਣਿਆ ਨਹੀਂ?
ਲਓ ਜੀ, ਇੱਧਰ ਚੱਲਦੇ ਆ ਜੀ। ਉੱਧਰ ਵੀ ਬਣਿਆ ਹੋਇਆ ਜੀ ਭੂਤ ਬੰਗਲਾ, ਤੇ ਇੱਧਰ ਬਾਕੀ ਬੱਚਿਆਂ ਵਾਸਤੇ ਆ ਛੋਟੀਆਂ ਟ੍ਰੇਨਾਂ, ਤੇ ਦੇਖ ਸਕਦੇ ਹੋ ਜੀ। ਤੇ ਇੱਧਰ ਹੈ ਜੀ ਰਾਜਸਥਾਨ ਊਂਠ ਸਵਾਰੀ, ਆਹ ਬਣਿਆ ਹੋਇਆ ਜੀ। ਇਹ ਸੱਚੀ ਦਾ ਨਕਲੀ ਨਾ ਸਮਝ ਲਿਓ। ਆਹ ਬਣਿਆ ਹੋਇਆ ਜੀ।
ਮੁੰਡਾ ਕਹਿੰਦਾ।
ਬਾਕੀ ਹਾਂ, ਕੋਈ ਗੱਲ ਨਹੀਂ, ਬੋਲੋ। ਸੋ ਇੱਧਰ ਬੱਚਿਆਂ ਵਾਸਤੇ ਲੱਗੀਆਂ ਜੀ ਕਿਸ਼ਤੀਆਂ। ਸੋ ਆਪਾਂ ਇੱਧਰ ਲੈ ਕੇ ਚੱਲਦੇ ਹਾਂ ਜੀ, ਤੁਹਾਨੂੰ ਦਿਖਾਉਂਦੇ ਹਾਂ ਜੀ ਇੱਧਰ ਵੀ। ਤੇ ਸੇਲ ਲੱਗੀ ਹੋਈ ਜੀ, ਦੇਖੋ ਸਾਹਮਣੇ।
ਲਓ ਜੀ, ਸਾਹਮਣੇ ਲੱਗੇ ਹੋਏ ਜੀ ਬਹੁਤ ਵੱਡੀ ਚੰਡੋਲ। ਆਹ ਮੇਲੇ ਦਾ ਵਿਊ ਹੈ ਜੀ, ਦੇਖੋ। ਤੇ ਬਹੁਤ ਸੋਹਣੇ ਇੱਧਰ ਲੱਗੇ ਹੋਏ ਜੀ ਚੰਡੋਲ, ਝੂਲੇ ਵਗੈਰਾ, ਗੇਮਾਂ ਵਗੈਰਾ ਬਹੁਤ ਸਾਰੇ ਲੱਗੀਆਂ ਹੋਈਆਂ ਜੀ। ਤੇ ਇੱਧਰ ਬਾਕੀ ਖਾਣ ਪੀਣ ਵਾਲਾ ਸਮਾਨ ਹੋ ਗਿਆ ਜੀ, ਇੱਧਰ ਬਰਗਰ, ਨਿਊਡਲ, ਮੈਗੀ ਵਗੈਰਾ ਸਭ ਕੁਝ ਮਿਲ ਜਾਂਦਾ ਜੀ ਇੱਥੇ। ਉਹ ਦੇਖੋ ਸਾਹਮਣੇ। ਜਦੋਂ ਆਪਾਂ ਉੱਧਰੋਂ ਆਉਂਦੇ ਹਾਂ ਜੀ ਤੇ ਸਾਹਮਣੇ ਲੱਗਾ ਹੈ ਜੀ ਖੂਨਦਾਨ ਕੈਂਪ, ਤੇ ਜ਼ਰੂਰ ਖੂਨਦਾਨ ਕਰਨਾ ਚਾਹੀਦਾ ਜੀ, ਤੇ ਖੂਨ ਆਪਣਾ ਨਵਾਂ ਬਣ ਜਾਂਦਾ ਟਾਈਮ ਨਾਲ ਹੀ। ਤੇ ਆਹ ਸਾਹਮਣੇ ਸੀਨੀਅਰ ਸੈਕੰਡਰੀ ਸਕੂਲ ਹੈ ਜੀ ਛਪਾਰ, ਤੇ ਨਾਲ ਲੱਗਾ ਜੀ ਮੈਡੀਕਲ ਕੈਂਪ, ਉਹ ਖੂਨਦਾਨ ਕੈਂਪ ਸੋਰੀ। ਤੇ ਨਾਲ ਹੀ ਚੀਜ਼ਾਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ, ਦੇਖੋ ਤੁਸੀਂ। ਆਪਾਂ ਛਪਾਰ ਦਾ ਮੇਲਾ ਘੁੰਮ ਰਹੇ ਹਾਂ ਜੀ ਤੇ ਬਹੁਤ ਰਸ਼ ਹੈ ਜੀ। ਤੇ ਇੱਧਰ ਲੱਗਿਆ ਹੋਇਆ ਜੀ ਪਾਰਕਿੰਗ, ਪਾਰਕਿੰਗ ਇੱਥੇ ਜੀ ਤਿੰਨ ਚਾਰ ਬਣੀਆਂ ਹੋਈਆਂ ਜੀ, ਤੁਸੀਂ ਆਪ ਹੀ ਹਿਸਾਬ ਲਾ ਲਓ ਕਿੰਨਾ ਇਕੱਠ ਹੈ ਜੀ। ਤੇ ਆਟੋ ਵਗੈਰਾ ਤੇ ਬਹੁਤ ਚੱਲਦੇ ਆ ਜੀ, ਕੋਈ ਟੈਨਸ਼ਨ ਨਹੀਂ ਹੈਗੀ ਵੀ ਇੱਧਰ ਆਉਣ ਜਾਣ ਦੀ। ਬਾਕੀ ਉਹ ਸਾਹਮਣੇ ਦੋ ਰਸਤੇ ਜਾਂਦੇ ਨੇ, ਇੱਕ ਚਲਾ ਜਾਂਦਾ ਮੰਡੀ ਵੱਲ ਇੱਧਰ ਤੇ ਇੱਕ ਇੱਧਰ ਚਲਾ ਜਾਂਦਾ ਜੀ ਰਾਏਕੋਟ, ਇੱਧਰ ਵੀ ਚਲਾ ਜਾਂਦਾ ਤੇ ਰਾਏਕੋਟ ਇੱਧਰ ਵੀ ਚਲਾ ਜਾਂਦਾ ਜੀ, ਮਾੜੀ ਤੋਂ ਨਾਲ ਹੀ ਲੰਘ ਕੇ ਰਾਏਕੋਟ। ਠੀਕ ਹੈ ਜੀ। ਬਾਕੀ ਸਮਾਨ ਬਹੁਤ ਜ਼ਿਆਦਾ ਜੀ ਮੇਲੇ 'ਤੇ। ਬਾਕੀ ਮੇਲੇ 'ਤੇ ਤੁਹਾਨੂੰ ਪਤਾ ਹੀ ਹੈ, ਮੇਲਿਆਂ ਦਾ ਸਮਾਨ ਹਰ ਵਾਰੀ ਵਧੀਆ ਮਿਲਦਾ ਜੀ। ਤੇ ਇੱਧਰ ਟੈਡੀ ਬੀਅਰ ਲੱਗੇ ਹੋਏ ਜੀ, ਦੇਖੋ ਇੱਧਰ। ਬਾਕੀ ਫੋਨਾਂ ਦੇ ਹੋ ਗਏ।
ਕਵਰ ਦੇ ਸੌ ਮੋਬਾਈਲ ਕਵਰ ਆਵੇ ਜੀ, ਵਧੀਆ ਮੋਬਾਈਲ ਕਵਰ ਵਾਲੇ ਸੇਲ, ਲੇਡੀਜ਼ ਵਾਸਤੇ, ਜੈਂਟਸ ਵਾਸਤੇ, ਲੇਡੀਜ਼ ਵਾਸਤੇ, ਜੈਂਟਸ ਵਾਸਤੇ ਮੋਬਾਈਲ ਕਵਰ ਵੀਰ ਜੀ, ਇੱਕ ਵਾਰੀ ਵੇਖ ਕੇ।
ਸੋ ਇੱਧਰ ਲੱਗੇ ਹੋਏ ਜੀ ਸ਼ਸਤਰ ਵਗੈਰਾ, ਦੇਖੋ ਤੁਸੀਂ, ਕਰੋ ਦਰਸ਼ਨ।
ਤੇ ਆਹ ਲੱਗਿਆ ਜੀ ਉੱਪਰ ਗੰਡਾਸੀਆਂ, ਖੁੰਡੇ, ਕਿਰਪਾਨਾਂ ਤੇ ਇਹ ਬੈਲਟਾਂ ਹੋ ਗਈਆਂ ਜੀ ਕਮਰ ਵਾਸਤੇ। ਠੀਕ ਹੈ ਜੀ। ਆਹ ਭਾਈ ਸਾਹਿਬ ਲੱਗਿਆ ਜੀ। ਤੇ ਆਹ ਛੋਟੀ ਛੋਟੀਆਂ ਢਾਲ ਹੋ ਗਈ ਜੀ। ਤੇ ਇੱਕ ਆਹ ਨੀਲੇ ਰੰਗ ਦੀ। ਹਾਂਜੀ, ਟਾਈਮ ਹੋ ਗਿਆ ਜੀ ਸ਼ਾਮ ਦਾ ਛੇ ਵੱਜ ਕੇ ਦਸ ਮਿੰਟ ਤੇ ਰਸ਼ ਹੋਣ ਲੱਗ ਗਿਆ ਜੀ ਹੌਲੀ ਹੌਲੀ ਹੁਣ। ਤੇ ਚਾਰ ਵਜੇ ਤਾਂ ਪਹਿਲਾਂ ਹੈ ਨਹੀਂ ਸੀ ਰਸ਼, ਤੇ ਹੁਣ ਛੇ ਵੱਜ ਕੇ ਦਸ ਮਿੰਟ ਹੋ ਗਏ ਤੇ ਰਸ਼ ਪੂਰਾ ਹੋ ਰਿਹਾ ਜੀ। ਦੇਖੋ ਉਹ ਜੀ ਇੱਧਰ ਲੱਗੇ ਹੋਏ ਜੀ ਦੁਕਾਨਾਂ ਖਜਲਾ।
ਅਮਰੀਕਾ ਭੇਜੋ ਇਹਨੂੰ।
ਹਾਂਜੀ
ਖਜਲਾ ਮਿਠਾਈ ਕਹਿੰਦੇ ਜੀ ਇਹ।
ਹਾਂਜੀ, ਇਹ ਖਜਲਾ ਮਿਠਾਈ ਹੈ ਜੀ।
ਹਾਂਜੀ, ਇੱਥੇ ਦੇ ਜਾਟੂ ਭਾਈ ਬੜਾ ਖਾਂਦੇ ਨੂੰ ਖੁਸ਼ ਹੋ ਗਏ,
ਤੇ ਆਹ ਦੇਖੋ ਤੁਸੀਂ। ਠੀਕ ਹੈ ਜੀ।
ਜਿਹੜੇ ਜ਼ਮੀਂਦਾਰ ਲੋਕ ਹੈ। ਇਹ ਸੂਜੀ ਦੀ ਬਰਫੀ ਹੈ,
ਇਹ ਸੂਜੀ ਦੀ ਬਰਫੀ। ਆਹ ਹੈਗਾ ਜੀ ਪੇਠਾ।
ਇਹ ਪੇਠਾ।
ਆਹ ਦੇਖੋ ਜੀ ਤੁਸੀਂ ਖਜਲਾ। ਤੇ ਜਦੋਂ ਦਰਸ਼ਨ ਕਰਕੇ ਲੋਕੀ ਜਾਂਦੇ ਆ ਜੀ ਮੇਲੇ ਤੋਂ, ਇਹ ਜ਼ਰੂਰ ਲੈ ਕੇ ਜਾਂਦੇ ਜੀ। ਕਿੰਨੇ ਦਾ ਇੱਕ? ਕਿੰਨੇ ਦਾ ਜੀ?
ਇੱਕ ਪਚਾਸ ਦਾ।
ਪਚਾਸ ਕਾ ਹੈ। ਠੀਕ ਹੈ ਜੀ। ਬਾਕੀ ਮੇਲਾ ਦੇਖੋ ਤੁਸੀਂ ਬਹੁਤ ਭਰ ਗਿਆ ਜੀ ਹੁਣ। ਸਵਾ ਛੇ ਦਾ ਟਾਈਮ ਹੋ ਗਿਆ ਜੀ ਤੇ ਆਸੇ ਪਾਸੇ ਦੇਖੋ ਤੁਸੀਂ ਮੇਲਾ ਹੁਣ ਭਰੀ ਜਾ ਰਿਹਾ ਜੀ, ਸ਼ਾਮ ਦਾ ਟਾਈਮ ਹੋ ਗਿਆ। ਦੇਖੋ ਟਰੱਕ ਨੂੰ ਆਪਾਂ ਧੱਕਾ ਲਾ ਰਹੇ ਹਾਂ ਜੀ ਉਂਗਲ ਨਾਲ। ਆਹ ਦੇਖੋ, ਚਲ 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 ਜੀ। ਆ ਬਾਈ ਜੀ ਆਪਾਂ ਨੂੰ ਮਿਲਿਆ ਜੀ। ਕੀ ਹਾਲ ਚਾਲ ਨੇ?
ਬਹੁਤ ਵਧੀਆ ਬਾਈ।
ਕਿੱਥੋਂ ਆਏ ਹੋ?
ਦੋਰਾਹੇ ਤੋਂ ਜੀ।
ਦੋਰਾਹੇ ਤੋਂ। ਲਓ ਜੀ, ਲੁਧਿਆਣੇ ਤੋਂ ਆਏ ਜੀ, ਆਪਣੇ ਸ਼ਹਿਰ ਤੋਂ ਹੀ। ਤੇ ਵਧੀਆ ਹੋ ਗਏ ਮੇਲਾ ਦਰਸ਼ਨ।
ਖਾਣਾ ਪੀਣਾ ਕੋ
ਬਾਈ ਧੰਨਵਾਦ ਜੀ, ਧੰਨਵਾਦ ਜੀ। ਠੀਕ ਹੈ ਜੀ।
ਦਸ ਰੁਪਏ, ਦਸ ਰੁਪਏ, ਦਸ ਰੁਪਏ, ਹਰ ਇੱਕ ਆਈਟਮ ਦਸ ਰੁਪਏ, ਦਸ ਰੁਪਏ, ਦਸ ਰੁਪਏ ਸੇਲ, ਦਸ ਰੁਪਏ, ਦਸ ਰੁਪਏ, ਦਸ ਰੁਪਏ ਸੇਲ ਲੱਗ ਗਈ।
ਇੱਧਰ ਸੇਲ ਲੱਗੀ ਹੋਈ ਜੀ ਦਸ ਦਸ ਰੁਪਏ ਦੀ।
ਦਸ ਰੁਪਏ, ਦਸ ਰੁਪਏ, ਦਸ ਰੁਪਏ, ਹਰ ਇੱਕ ਆਈਟਮ ਦਸ ਰੁਪਏ, ਦਸ ਦਸ ਰੁਪਏ, ਦਸ ਰੁਪਏ। ਜਿਵੇਂ ਕਿ ਸੂਈਆਂ ਦੇ ਪੱਤੇ ਦਸ ਦਸ ਦੇ, ਕਲੈਕਸ਼ਨ ਦਸ ਦਸ ਦੇ, ਹੇਅਰ ਬੈਂਡ ਦਸ ਦਸ ਦੇ, ਪੌਣੇ ਦਸ ਦਸ ਦੇ, ਰੁਮਾਲ ਦਸ ਦਸ ਦੇ, ਹਰੇਕ ਆਈਟਮ ਦਸ ਰੁਪਏ ਸੇਲ ਆ। ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਸੇਲ ਦਸ ਰੁਪਏ, ਦਸ ਰੁਪਏ, ਦਸ ਰੁਪਏ ਸੇਲ ਲੱਗ ਗਈ। ਦਸ ਰੁਪਏ, ਦਸ ਰੁਪਏ, ਦਸ ਰੁਪਏ, ਹਰ ਇੱਕ ਆਈਟਮ ਦਸ ਰੁਪਏ, ਦਸ ਰੁਪਏ, ਦਸ ਰੁਪਏ ਸੇਲ।
ਹੁਣ ਚੈੱਕ ਕਰੋ ਜੀ ਰਸ਼। ਚਾਰ ਵਜੇ ਤਾਂ ਬਿਲਕੁਲ ਨਹੀਂ ਹੈਗਾ ਸੀ ਰਸ਼, ਹੁਣ ਚੈੱਕ ਕਰੋ ਤੁਸੀਂ। ਤੇ ਉਹ ਸਾਹਮਣੇ ਜੀ ਮਾੜੀ, ਠੀਕ ਹੈ ਜੀ। ਤੇ ਹੁਣ ਤੁਸੀਂ ਚੈੱਕ ਕਰ ਸਕਦੇ ਹੋ ਜੀ ਰਸ਼। ਇੱਧਰ ਦੇਖੋ ਤੁਸੀਂ।
ਇੱਧਰ ਲੱਗੇ ਹੋਏ ਜੀ ਬਹੁਤ ਸਾਰੀਆਂ ਦੁਕਾਨਾਂ, ਤੇ ਦੁਕਾਨਾਂ ਤੇ ਅਲੱਗ-ਅਲੱਗ ਚੀਜ਼ਾਂ ਰੱਖੀਆਂ ਹੋਈਆਂ ਜੀ, ਜਿਵੇਂ ਦੁਕਾਨਦਾਰ ਰੱਖਦੇ ਨੇ ਹਰਿਆਮ ਵੀ। ਤੇ ਬੱਚਿਆਂ ਵਾਸਤੇ ਜਿਵੇਂ ਆਹ ਹੋ ਗਈਆਂ, ਟਰੈਕਟਰ ਹੋ ਗਏ, ਹੋਰ ਵੀ ਬਹੁਤ ਸਮਾਨ ਹੈ ਜੀ। ਘਰ ਵਾਸਤੇ, ਰਸੋਈ ਵਾਸਤੇ, ਕਿਚਨ ਵਾਸਤੇ ਸਾਰਾ ਕੁਝ ਮਿਲ ਜਾਂਦਾ ਜੀ। ਤੇ ਖਜਲਾ ਇੱਥੇ ਬਹੁਤ ਮਿਲਦਾ ਜੀ। ਤੇ ਖਜਲਾ ਲੋਕ ਮੈਦੇ ਦਾ ਬਣਦਾ ਜੀ ਤੇ ਘਰੇ ਲੈ ਕੇ ਜਾਂਦੇ ਨੇ ਲੋਕ। ਤੇ ਇੱਧਰ ਆ ਗਏ ਜੀ ਸਟੀਲ ਦੇ ਭਾਂਡੇ, ਠੀਕ ਹੈ ਜੀ। ਹੋਰ ਬਾਈ ਜੀ ਕੀ ਹਾਲ ਚਾਲ ਨੇ? ਇੱਧਰ ਬਾਕੀ ਬਹੁਤ ਸੋਹਣੇ ਬਰਤਨ ਪਏ ਜੀ ਸਟੀਲ ਦੇ, ਠੀਕ ਹੈ ਜੀ। ਆਹ ਲੱਗਾ ਮੇਰਾ ਬੰਦੂਕ ਤਾਣ ਕੇ, ਇੱਧਰ ਵੀ ਲੱਗਿਆ ਜੀ ਬਹੁਤ ਸਾਰਾ ਸਮਾਨ। ਚੱਕੋ ਜੀ। ਬਾਕੀ ਬਹੁਤ ਸਮਾਨ ਹੈ ਜੀ, ਜਿਵੇਂ ਘਰ ਵਾਸਤੇ ਦੇਖ ਲਓ ਤੇ ਆਹ ਕਿਚਨ ਵਾਸਤੇ ਦੇਖ ਲਓ, ਇਹ ਡੋਂਗੇ ਹੋ ਗਏ। ਇਹ ਹੈ ਪਲਾਸਟਿਕ ਦਾ ਜੀ, ਇਹ ਲੱਗਦਾ ਜਿਵੇਂ ਪੱਥਰ ਦਾ ਹੁੰਦਾ। ਬਹੁਤ ਸਮਾਨ ਪਿਆ ਜੀ। ਇਹ ਕੱਚ ਦਾ ਹੋ ਗਿਆ ਜੀ, ਆ ਗਿਆ। ਇਹ ਪਲੇਟਾਂ ਵਗੈਰਾ ਆ ਗਈਆਂ। ਬਾਕੀ ਆਹ ਭਾਈ ਗਜਰੇ ਗੁਜਰੇ ਆ ਗਏ, ਚੂੜੀਆਂ, ਬਾਕੀ ਬਹੁਤ ਸਮਾਨ ਹੈ ਜੀ ਇੱਥੇ। ਤੇ ਇੱਕ ਰਸਤੇ ਤੋਂ ਨਿਕਲਦੇ ਸਾਰੇ ਦੂਸਰਾ ਰਸਤਾ ਪੈ ਜਾਂਦਾ ਜੀ, ਉੱਧਰ ਵੀ ਲੱਗੇ ਹੋਏ ਜੀ ਸਮਾਨ। ਸਮਾਨ ਦਾ ਰਸ਼ ਅਤੇ ਸੰਗਤਾਂ ਦਾ ਰਸ਼ ਇੰਨਾ ਜ਼ਿਆਦਾ ਨਾ, ਦੁਕਾਨਾਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਜੀ। ਤੇ ਉੱਧਰ ਸਾਹਮਣੇ ਆ ਗਈ ਜੀ ਮੁੰਬਈ ਸੇਲ ਧਮਾਕਾ, ਦਸ ਰੁਪਏ ਤੋਂ ਲੈ ਕੇ ਸੌ ਰੁਪਏ ਤੱਕ ਉੱਥੇ ਮਿਲਦਾ ਜੀ ਸਮਾਨ। ਬਾਕੀ ਅਲੱਗ-ਅਲੱਗ ਰੇਟ ਹੈ ਜੀ, ਸੇਲ ਦੇ ਹਿਸਾਬ ਦੇ ਨਾਲ, ਚੀਜ਼ ਦੇ ਹਿਸਾਬ ਨਾਲ ਰੇਟ ਲਾ ਲੈਂਦੇ ਜੀ ਤੇ ਬਾਰਗਨ ਵੀ ਕਰ ਦਿੰਦੇ ਜੀ। ਕੀ ਇੱਧਰ ਆ ਗਿਆ ਜੀ ਜਿਵੇਂ ਰਸੋਈ ਦਾ ਸਮਾਨ, ਸਬਜ਼ੀਆਂ ਵਗੈਰਾ ਕੱਟਣ ਵਾਸਤੇ ਤੁਹਾਨੂੰ ਕੋਈ ਚੀਜ਼ ਚਾਹੀਦੀ ਹੈ ਜੀ। ਤੇ ਆਹ ਦੇਖੋ ਜੀ, ਆਹ ਕਿੰਨੇ ਦੇ ਜੀ?
साढ़े पाँच सौ जी, साढ़े पाँच सौ का सर।
ਸਾਢੇ ਪੰਜ ਸੌ। ਇਹ ਜੂਸ ਕੱਢਦੀ ਹੈ ਜੂਸ, ਠੀਕ ਹੈ ਜੀ।
हाँ जी, जूस बच्चे अनार, अंगूर, सेब, पाइनएप्पल वगैरह पाओगे यार।
ਥੋੜਾ ਕੱਟ ਵੱਟ ਕੇ ਦਿਖਾਓ, ਕੱਟ ਵੱਟ ਕੇ।
जी जी, क्या है जी आइटम हैगा।
ਲਓ ਜੀ,
आलू रखोगे, रख के पुश करोगे, बढ़िया फ्रेंच फ्राई बनाना, रख के पुश करोगे, बढ़िया फ्रेंच फ्राई में। आलू भी अच्छे, प्याज वगैरह चॉपिंग करोगे ना, कर देना लगे रहते, प्याज पाओगे, मोटे प्याज कटोगे, दूसरी दूसरी बारी पाओगे प्याज बरीक।
ਠੀਕ ਹੈ,
ਆਲੂ ਦਾ ਜੀ ਵਧੀਆ ਲੈ ਫ੍ਰੈਂਚ ਫਰਾਈ ਵੀ ਤਿਆਰ ਕਰ ਸਕਦੇ।
ਠੀਕ ਹੈ ਜੀ।
ਸਾਫ ਤੇ ਤੁਸੀਂ ਆਲੂ ਰੱਖੋਗੇ, ਰੱਖ ਕੇ ਪੁਸ਼ ਕਰੋਗੇ, ਵਧੀਆ ਲੈ ਫ੍ਰੈਂਚ ਫਰਾਈ ਵੀ ਤਿਆਰ ਕਰ।
ਠੀਕ ਹੈ। ਆਹ ਕਿੰਨੇ ਦਾ ਇਹ?
ਇਹ ਵਾਲਾ ਸਰ ਤਿੰਨ ਸੌ ਪੰਜਾਹ ਦਾ ਵੀ ਲੈ ਲਓ।
ਤਿੰਨ ਸੌ ਪੰਜਾਹ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਸਾਰੇ ਕੰਮ
ਠੀਕ ਹੈ ਜੀ। ਆ ਉਧਰ ਵੀ ਸਮਾਨ ਹੈਗਾ ਜੀ ਨਾਲ ਹੀ, ਤੇ ਤੁਸੀਂ ਖਰੀਦ ਸਕਦੇ ਹੋ ਭਾਈ। ਤੇ ਇੱਧਰ ਬਹੁਤ ਸਾਰੀਆਂ ਚੀਜ਼ਾਂ ਲੱਗੀਆਂ ਹੋਈਆਂ ਜੀ, ਸਮਾਨ ਖਰੀਦ ਕੇ ਤੁਸੀਂ ਘਰੇ ਜਾ ਸਕਦੇ ਹੋ। ਆਹ ਦੇਖੋ ਜੀ,
ਆ ਵੇਖ।
ਚੱਕ ਦੇ। ਲਓ ਜੀ। ਸੋ ਇੱਧਰ ਜਿਵੇਂ ਘਰ ਵਾਸਤੇ ਤੁਸੀਂ ਦਰਵਾਜ਼ਿਆਂ 'ਤੇ ਜਾਂ ਘਰ ਦੇ ਅੰਦਰ ਤੁਸੀਂ ਲਾਉਣ ਵਾਸਤੇ ਫਲਾਵਰ ਇਹ ਵੀ ਲੈ ਸਕਦੇ ਹੋ ਤੁਸੀਂ ਬਹੁਤ। ਤੇ ਆ ਜਿਵੇਂ ਇੱਥੇ ਬਣੇ ਹੋਏ ਜੀ ਲੱਕੜ ਦੀ ਚੀਜ਼ਾਂ ਬਣੀਆਂ ਹੋਈਆਂ ਜੀ। ਆ ਟਰੇ ਆ ਜੀ ਲੱਕੜ ਦੀ, ਬਹੁਤ ਸੋਹਣੀਆਂ ਚੀਜ਼ਾਂ ਬਣੀਆਂ ਹੋਈਆਂ ਜੀ ਲੱਕੜ ਦੇ ਹਿਸਾਬ ਨਾਲ। ਇਹ ਫਰੂਟ ਵਗੈਰਾ ਰੱਖਣ ਵਾਸਤੇ। ਚੱਕੋ ਜੀ। ਤੇ ਜਿਹੜਾ ਇਹ ਮੇਲਾ ਜੀ ਛਪਾਰ ਦਾ ਚੌਦਾਂ ਤਰੀਕ ਤੱਕ ਰਹੇਗਾ। ਬਾਕੀ ਦੁਕਾਨਾਂ ਇਸੇ ਤਰ੍ਹਾਂ ਹੀ ਇੱਥੇ ਲੱਗੀਆਂ ਰਹਿਣਗੀਆਂ ਇੱਦਾਂ। ਤੇ ਚੌਦਾਂ ਤਰੀਕ ਤੱਕ ਤੁਸੀਂ ਆ ਸਕਦੇ ਹੋ ਜੀ ਤੇ ਮੇਲੇ 'ਚ ਜਾਓ, ਘੁੰਮੋ ਫਿਰੋ, ਖਾਓ ਪੀਓ। ਤੇ ਖਾਣਾ ਪੀਣਾ ਵੈਸੇ ਇੱਥੇ ਤਾਂ ਇੱਦਾਂ ਦਾ ਹੀ ਹੁੰਦਾ ਵਾ, ਕਿਤੇ ਬਾਹਰ ਤੁਸੀਂ ਖਾ ਸਕਦੇ ਹੋ। ਇੱਥੇ ਤੇਲ ਵਗੈਰਾ ਹੋਰ ਤਰ੍ਹਾਂ ਹੀ ਬਣਾਉਂਦੇ ਆ ਜੀ, ਕਰਦੇ ਆ। ਬਾਹਰ ਤੁਸੀਂ ਖਾ ਸਕਦੇ ਹੋ, ਆਪਣਾ ਪ੍ਰਸ਼ਾਦਾ ਪਾਣੀ ਛਕੋ। ਤੇ ਪਕੌੜੇ ਬ੍ਰੈਡ ਵਗੈਰਾ ਤੁਸੀਂ ਨਾ ਹੀ ਖਾਇਓ, ਤੇ ਬਰਫੀ ਵੀ ਇੱਥੋਂ ਦੀ ਤੁਸੀਂ ਨਾ ਹੀ ਖਾਇਓ, ਚੰਗੇ ਰਹੋਗੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਹਾਂਜੀ,
ਜਰਗ ਪਿੰਡ ਹੈ ਜੀ, ਜਰਗ ਪਿੰਡ ਸਾਡਾ।
ਅੱਛਾ ਭਾਈ ਜਰਗ ਜਰਗ ਪਿੰਡ ਤੋਂ ਆਏ ਜੀ, ਠੀਕ ਆ ਜੀ,
ਜਰਗ ਜਿੱਥੇ ਪਿੰਕਾ ਜਰਗ ਮਸ਼ਹੂਰ ਹੈ ਜੀ, ਗੋਲਾ ਜਰਗ।
ਠੀਕ ਆ। ਜਰਗ ਦਾ ਮੇਲਾ ਵੀ ਮਸ਼ਹੂਰ ਹੈ ਨਾ,
ਜਰਗ ਦਾ ਮੇਲਾ ਬਹੁਤ ਮਸ਼ਹੂਰ ਹੈ ਜੀ।
ਜਰਗ ਦੇ ਮੇਲੇ ਲਈ ਮੁੰਡਾ
ਮੁੰਡਾ ਤੇਰਾ ਮੈਂ ਚੱਕ ਲੂ।
ਆਉਂਦਾ ਕਦੋਂ ਇਹ ਜਰਗ ਦਾ ਮੇਲਾ?
ਇਹ ਮਾਰਚ ਮਹੀਨੇ ਚ ਹੁੰਦਾ ਜੀ।
ਮਾਰਚ ਵਿੱਚ ਹੈ, ਕੋਈ ਨਾ ਆਵਾਂਗੇ ਫਿਰ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਆਇਓ ਜੀ।
ਠੀਕ ਹੈ, ਠੀਕ, ਸਤਿ ਸ਼੍ਰੀ ਅਕਾਲ। ਇੱਦਾਂ ਆਪਾਂ ਨੂੰ ਭਰਾ ਮਿਲਦੇ ਆ ਜੀ, ਸਪੋਰਟ ਕਰਦੇ ਆ ਜੀ। ਤੇ ਬਾਕੀ ਤੁਸੀਂ ਜਿੱਥੇ ਤੱਕ ਤੁਸੀਂ ਨਿਗਾਹ ਦੇਖਦੇ ਮਾਰਦੇ ਹੋ, ਮੇਲਾ ਭਰਿਆ ਹੋਇਆ ਜੀ। ਮੇਲਾ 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 ਕਰਦੀ ਨਹੀਂ ਮੈਂ ਮੇਲੇ ਵਿੱਚ ਆਈ, ਉਹ ਕੰਮ ਹੋਇਆ ਪਿਆ। ਤੇ ਬੜਾ ਮਸ਼ਹੂਰ ਮੇਲਾ ਜੀ ਛਪਾਰ ਦਾ ਮੇਲਾ। ਤੇ ਇੱਧਰ ਤੁਸੀਂ ਨਿਸ਼ਾਨੇ ਲਾ ਸਕਦੇ ਆ ਜੀ, ਤੇ ਉਹ ਗੁਬਾਰੇ ਲੱਗੇ ਹੋਏ ਜੀ ਛੋਟੇ ਛੋਟੇ ਬਣਾ ਕੇ। ਹਾਂਜੀ ਵੀਰ, ਆਹ ਦੇਖੋ ਸਾਹਮਣੇ। ਬਾਕੀ ਇੱਧਰ ਖਾਣ ਪੀਣ ਵਾਲੀ ਦੁਕਾਨਾਂ ਆ ਗਈਆਂ ਜੀ ਇੱਧਰ ਸਾਹਮਣੇ। ਉਹ ਸਾਹਮਣੇ ਚਿੱਟੀ ਕੋਠੀ ਦੇਖਦੇ ਹੋ, ਉਸ ਤੋਂ ਅੱਗੇ ਤੱਕ ਮੇਲਾ ਲੱਗਿਆ ਹੋਇਆ ਜੀ। ਦੇਖੋ ਇਹਨਾਂ ਭਾਰਾ ਮੇਲਾ ਜੀ। ਤੇ ਇੱਦਾਂ ਲੱਗਦਾ ਜੀ ਜਿਵੇਂ ਚਾਰ ਪੰਜ ਇਕੱਠੇ ਮੇਲੇ ਨਹੀਂ ਹੁੰਦੇ, ਇੱਕ ਜਗ੍ਹਾ ਤੇ ਰੱਖੇ ਹੋਣ, ਇਹ ਚੀਜ਼ ਹੋਈ ਪਈ ਆ। ਤੇ ਬਾਕੀ ਚਲੋ ਚੱਲਦੇ ਆ ਜੀ ਇੱਧਰ। ਬਾਕੀ ਖਾਣ ਪੀਣ ਵਾਲਾ ਹੈਗਾ ਜੀ ਸਮਾਨ ਸਾਰਾ। ਤੇ ਪਿਛਲੇ ਪਾਸੇ ਲੱਗੇ ਹੋ ਜੀ ਚੰਦੋਲ। ਚਲੋ ਜੀ ਇੱਧਰ ਚੱਲਦੇ ਜੀ ਆਪਾਂ। ਸ਼ਾਮ ਦਾ ਟਾਈਮ ਹੋ ਗਿਆ ਜੀ ਸਾਢੇ ਛੇ ਵਜੇ ਦਾ, ਤੇ ਦਿਨ ਹਜੇ ਖੜਾ ਜੀ, ਕੋਈ ਚੱਕਰ ਨਹੀਂ ਆਪਾਂ ਨੂੰ। ਤੇ ਇੱਧਰ ਬਈਆਂ ਨੇ ਐਨਕਾਂ ਲਾਈਆਂ ਹੋਈਆਂ ਜੀ ਸੌ ਸੌ ਰੁਪਿਆ, ਸੌ ਰੁਪਏ ਦੀ ਘੜੀ ਤੇ ਸੌ ਰੁਪਏ ਦੀ ਐਨਕ। ਤੇ ਲਓ ਜੀ ਸ਼ਾਮ ਦਾ ਮੇਲਾ ਹੁਣ ਭਰ ਗਿਆ ਜੀ ਬਹੁਤ ਸਾਰਾ ਜੀ, ਤੇ ਲੋਕ ਆਉਣ ਆਉਣ ਲੱਗ ਗਏ ਜੀ ਮੇਲੇ ਤੇ, ਤੇ ਹਨੇਰਾ ਹੋਣ ਲੱਗ ਗਿਆ ਜੀ। ਇਹ ਹੈ ਜੀ ਦੁੱਗਰੀ ਵਾਲਿਆਂ ਦੀ ਦੁਕਾਨ, ਠੀਕ ਆ। ਤੇ ਇੱਧਰ ਸਾਹਮਣੇ ਭਾਂਡੇ ਵਗੈਰਾ ਬਹੁਤ ਲੱਗੇ ਹੋਏ ਜੀ, ਸਟੀਲ ਦੇ ਭਾਂਡੇ। ਆਹ ਦੇਖੋ ਜੀ ਤੁਸੀਂ, ਹਾਂਜੀ, ਸੋ ਆਪਾਂ ਜੈਕਟਾਂ ਫੜਾ ਗਏ ਸੀ ਬਈ ਇਤਰ ਵਾਲਿਆਂ ਨੂੰ, ਤੇ ਵੀਰ ਜੀ ਦੇ ਦਿਓ ਸਮਾਨ ਆਪਣਾ। ਕੀ ਹਾਲ ਚਾਲ ਨੇ, ਫੜਾ ਦਿਓ। ਤੇ ਆਹ ਆਪਣੇ ਵੀਰਾਂ ਕੋਲ ਆਪਾਂ ਆਪਣੀਆਂ ਜੈਕਟਾਂ, ਰਾਈਡਿੰਗ ਜੈਕਟਾਂ ਫੜਾ ਕੇ ਗਏ ਸੀ ਜੀ, ਤੇ ਆਪਾਂ ਵਾਪਸ ਲੈ ਰਹੇ ਹਾਂ ਜੀ।
ਇਸ ਤੋਂ ਵੀ ਇਹ ਵੀ ਤੇਜ਼ ਲੱਗਿਆ, ਫਿਰ ਇਸ ਤੋਂ ਵੀ ਘੱਟ ਹੈਗਾ ਆ।
ਬਹੁਤ ਧੰਨਵਾਦ ਵੀਰੇ।
ਕੋਈ ਨਹੀਂ ਬਈ, ਇਹ ਕਾਹਦੀ ਜੈਕਟ ਹੈ?
ਇਹ ਰਾਈਡਿੰਗ ਜੈਕਟ ਹੈ ਜੀ। ਹਾਂਜੀ, ਇਹ ਸੇਫਟੀ ਵਾਸਤੇ ਹੈ ਜੀ।
ਸਹੀ ਹੈ।
ਚਲੋ ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਸੋ ਇਹ ਸੀ ਅੱਜ ਦਾ ਮੇਲੇ ਦੀ ਵੀਡੀਓ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਫਾਈਨਲ ਆਪਾਂ ਆ ਗਏ ਜੀ ਘਰੇ, ਤੇ ਮੇਲਾ ਬਹੁਤ ਸੋਹਣਾ ਸੀ ਛਪਾਰ ਦਾ ਮੇਲਾ, ਤੇ ਚੌਦਾਂ ਤਰੀਕ ਤੱਕ ਮੇਲਾ ਰਹੇਗਾ ਹਜੇ, ਤੇ ਜ਼ਰੂਰ ਜਾ ਕੇ ਤੁਸੀਂ ਦਰਸ਼ਨ ਕਰਕੇ ਆਇਓ, ਮੇਲੇ ਵਿੱਚ ਹਾਜ਼ਰੀ ਭਰ ਕੇ ਆਇਓ। ਤੇ ਆਪਣੀ ਵੀਡੀਓ ਇੱਥੇ ਤੱਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ, ਲਾਈਕ ਕਰਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਆਪਾਂ ਨੂੰ ਫੋਲੋ ਕਰ ਲਿਓ, sikhrider ਆਪਣਾ ਇੰਸਟਾਗ੍ਰਾਮ ਹੈ ਜੀ, ਤੇ sikhrider ਆਪਣਾ ਫੇਸਬੁੱਕ ਪੇਜ ਹੈ, ਤੇ ਵਰਿੰਦਰ ਸਿੰਘ ਗੋਲਡੀ ਆਪਣੀ ਫੇਸਬੁੱਕ ਆਈਡੀ ਹੈ ਜੀ, ਤੇ ਜ਼ਰੂਰ ਜਾ ਕੇ ਫੋਲੋ ਕਰ ਲਿਓ ਤੇ ਤੁਹਾਨੂੰ ਨਵੀਂ ਅਪਡੇਟ ਮਿਲਦੀ ਰਹੇਗੀ। ਮਿਲਾਂਗੇ ਆਪਾਂ ਹੁਣ ਅਗਲੇ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।